ਪੰਥ ਜਿਹੜੇ ਦੁਬਧਾ ਚੋਂ ਗੁਜ਼ਰ ਰਿਹਾ ਪੰਜਾਬ ਦੇ ਸਾਹਮਣੇ ਬੜਾ ਇੱਕ ਪੰਮਲ ਪੂਸਾ ਹੈ ਉਹਨਾਂ ਪੰਜਾਬੀ ਸੋਚਦੇ ਨੇ ਕਿੱਧਰ ਜਾਈਏ ਕਿਹਦੀ ਬਾਹ ਫੜੀਏ ਕਹਿ ਸਕਦੇ ਆ ਸੰਕਟ ਵੀ ਹੈਗਾ ਪੰਜਾਬ ਦੇ ਅੱਗੇ ਚੁਣੌਤੀਆਂ ਬਹੁਤ ਨੇ ਅਜੇ ਤਾਂ ਆਪਾਂ ਸ਼ੁਰੂਆਤ ਹੀ ਨਹੀਂ ਕੀਤੀ ਚਲੋ ਗੁਰੂ ਸਾਹਿਬ ਮਿਹਰ ਕਰ ਦਿੰਗੇ ਆਪਾ ਉਹਨਾ ਚੈਲੰਜਸ ਦਾ ਮੁਕਾਬਲਾ ਕਰਾਂਗੇ ਤੇ ਪੰਜਾਬ ਅੱਗੇ ਵਧੂਗਾ ਪੰਜਾਬੀ ਸਦਾ ਹੀ ਕਾਇਮ ਰਹੂਗੀ ਹੁਣ ਜਿੱਦਾਂ ਦੇ ਮਾਹੌਲ ਵਿੱਚੋਂ ਆਪਾਂ ਗੁਜ਼ਰ ਰਹੇ ਆ ਕਿਸੇ ਨੇ ਸੋਚਿਆ ਨਹੀਂ ਸੀ ਸ਼੍ਰੋਮਣੀ ਅਕਾਲੀ ਦਲ ਜਿਹਦੀ ਸਥਾਪਨਾ ਹੁੰਦੀ 120 ਚੋਈ ਐਡੇ ਵੱਡੇ ਵੱਡੇ ਯੋਧੇ ਐਡੇ ਵੱਡੇ ਵੱਡੇ ਜਥੇਦਾਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਬਣੇ ਫਰਦਾਨ ਬਣੇ ਅਸੀਂ ਬਜ਼ੁਰਗਾਂ ਦੀ ਗੱਲ ਇੱਕ ਸਾਨੂੰ ਯਾਦ ਆਉਂਦੀ ਹੈ ਸੁਣਿਆ ਕਰਦੇ ਸੀ ਬਡਾਲਾ ਸਾਹਿਬ ਦੱਸਦੇ ਹੁੰਦੇ ਸੀ ਬਾਬਾ ਖੜਕ ਸਿੰਘ ਦੇ ਬਾਬਾ ਖੜਕ ਸਿੰਘ ਬੜੇ-ਬੜੇ ਲੀਡਰ ਸਨ ਬੜੇ ਵਧੀਆ ਖਾਨਦਾਨ ਵਿੱਚੋਂ ਸਨ ਕੋਈ ਕਿਸੇ ਗੱਲ ਦੀ ਘਾਟ ਨਹੀਂ ਸੀ ਲੇਕਿਨ ਪੰਥ ਦੇ ਬੜੇ ਪੱਕੇ ਸੇਵਾਦਾਰ ਸਨ ਬਾਬਾ ਖੜਕ ਸਿੰਘ ਦੇ ਕਹਿੰਦੇ ਕੱਟ ਕੀਤਾ ਨਿਹਾਰ ਵਿੱਚ ਜਿਦਾਜਾ ਪਾਈ ਤੇ ਚਾਰਪੁਰ ਕੱਟੇ ਹੋਏ ਆ ਨਾ ਕੋਈ ਟੈਲੀਫੋਨ ਨਾ ਕੋਈ ਹੋਰ ਸੁਖ ਸੁਨੇ ਦੇਣ ਦੇ ਸਾਧਨ ਕਹਿੰਦੇ 5-7 ਲੱਖ ਦਾ ਕੱਟ ਹੋ ਗਿਆ ਸੱਚ ਜਾਣਿਓ ਗਿਆਨੀ ਹਰਪ੍ਰੀਤ ਸਿੰਘ ਜੀ ਤਾਂ ਬੜੇ ਵਿਦਵਾਨ ਨੇ ਸਾਰੀ ਹਿਸਟਰੀ ਪੜ੍ਹੀ ਨਾ ਨੇ ਬੜੀਆਂ ਕੀਮਤੀ ਗੱਲਾਂ ਕਰਨਗੇ ਆਪਾਂ ਸੁਣਨੀ ਹੈ ਲੇਕਿਨ ਕਹਿੰਦੇ ਸੰਗਤ ਨੇ ਕਿਹਾ ਉਸ ਸਮੇਂ ਕਿ ਬਾਬਾ ਖੜਕ ਸਿੰਘ ਨੂੰ ਪਰਮਾਤਮਾ ਅੱਜ ਹੀ ਚੱਕ ਲਵੇ ਇਤੋਂ ਵੱਡੀ ਤਾਂਕ ਨਹੀਂ ਕਿਸੇ ਜefeਦਾਰ ਦੀ ਬਣ ਸਕਦੀ ਜੋ ਬਾਬਾ ਖੜਕ ਸਿੰਘ ਅੱਜ ਕਰ ਗਿਆ ਉਸ ਤੋਂ ਬਾਅਦ ਕੀ ਹੋਇਆ ਪੰਡਤ ਨਹਿਰੂ ਆਇਆ ਮਹਾਤਮਾ ਗਾਂਧੀ ਨੇ ਸੁਨੇਹਾ ਭੇਜਿਆ ਬਾਬਾ ਖੜਕ ਸਿੰਘ ਨੂੰ ਉਹ ਕਹਿੰਦੇ ਬਾਬਾ ਜੀ ਦੱਸੋ ਤੁਸੀਂ ਚਾਹੁੰਦੇ ਕੀ ਐ ਤੇ ਚਲੋ ਆਪਾਂ ਸਾਰਿਆਂ ਦਾ ਮੰਨ ਸੀ ਕਿ ਆਪਾਂ ਕਿੱਥੇ ਰਹਿਣਾ ਐ ਇਸ ਦੇਸ਼ ਵਿੱਚ ਸਾਡਾ ਦੇਸ਼ ਠੀਕ ਐ ਉਸ ਸਮੇਂ ਦੀ ਲੀਡਰਸ਼ਿਪ ਨੇ ਜੋ ਫੈਸਲਾ ਲਿਆ ਉਹਦੇ ਬਾਰੇ ਕਈ ਤਰ੍ਹਾਂ ਦੇ ਪ੍ਰਤੀਕਰਮ ਆਉਂਦੇ ਨੇ ਪਰ ਸਾਡੇ ਨਾਲ ਉਹਨਾਂ ਨੇ ਕੋਈ ਵਾਅਦੇ ਕੀਤੇ ਸੀਗੇ ਉਹ ਵਾਅਦੇ ਤਾਂ ਪੂਰੇ ਹੋਏ ਨਹੀਂ ਤੁਸੀਂ ਸਾਰੇ ਜਾਣਦੇ ਹੋ ਮੈਂ ਤਾਂ ਬਾਬਾ ਖੜਕ ਸਿੰਘ ਦੀ ਗੱਲ ਕੀਤੀ ਹੈ ਕਰਕੇ ਉਹ ਲੀਡਰ ਸੰਗ ਜਿਨ੍ਹਾਂ ਨੇ ਜੇਲਾ ਕਟੀਆਂ ਨੰਗੇ ਤੜ ਕੱਲੇ ਕਿਸ਼ੜੇ ਚ ਉਹਨਾਂ ਨੇ ਪੁਖਰਤਾਰ ਰੱਖੀ ਕਿ ਮੈਂ ਮਨੁਖੀ ਇਤਕਾਰਾਂ ਦਾ ਕਾਣ ਨਹੀਂ ਆਉਣ ਦੇਣਾ ਜੇਲਾ ਚ ਤੇ ਉਹਨਾਂ ਨੇ ਇਹ ਨਹੀਂ ਕਿਹਾ ਕਿ ਮੇਰਾ ਮੁੰਡਾ ਮੇਰਾ ਭਤੀਜਾ ਜਾਂ ਮੇਰਾ ਪਰਿਵਾਰ ਮੁੜ ਕੇ ਪੰਥ ਦੀ ਅਗਵਾਈ ਕਰੂਗਾ ਇਹ ਪੰਥ ਦੀ ਮਲਕੀਅਤ ਕਿਸੇ ਇੱਕ ਪਰਿਵਾਰ ਦੀ ਨਹੀਂ ਸਾਧ ਸੰਗਤ ਜੀ ਇਹ ਪੰਥ ਦੀ ਮਲਕੀਅਤ ਸਾਧ ਸੰਗਤ ਦੀ ਹੈ ਤੇ ਜੇ ਆਪਾਂ ਹੁਣ ਕਿਸੇ ਪਰਿਵਾਰ ਦੀ ਗੱਲ ਕਰੀਏ ਠੀਕ ਆ ਬੜਾ ਮਾਨ ਸਤਿਕਾਰ ਬਖਸ਼ਿਆ ਉਸ ਪਰਿਵਾਰ ਨੂੰ ਪੰਜਾਬ ਦੇ ਉਹਨਾਂ ਨੇ ਬੜੀ ਲੰਬਾ ਸਮਾਂ ਸੱਤਾ ਹੰਢਾਈ ਲੇਕਿਨ ਜਿਹੜੀਆਂ ਗਲਤੀਆਂ ਹੋਈਆਂ ਫੈਸਲੇ ਲਏ ਉਹਨਾਂ ਦਾ ਸੰਕਾਪਾਜਾ ਆਪਾਂ ਭੁਗਤ ਰਹੇ ਆ ਮੈਂ ਫੇਰ ਕਹਿੰਨਾ ਇਹ ਕਿਸੇ ਦਾ ਜੱਦੀ ਪੁਸ਼ਟੀ ਅਧਿਕਾਰ ਨਹੀਂ ਮੇਰਾ ਵੀ ਨਹੀਂ ਅੱਜ ਮੈਂ ਹੈਗਾ ਕੱਲ ਨੂੰ ਕੋਈ ਹੋਰ ਹੋਊਗਾ ਇਹ ਨਹੀਂ ਕਹਿਣਾ ਕਿ ਮੈਂ ਤਾਂ ਮੇਰਾ ਬੇਟਾ ਆਊ ਮੇਰਾ ਭਰਾਊ ਮੇਰਾ ਭਤੀਜਾ ਆ ਇਹ ਪਿਤ ਨਹੀਂ ਆਪਾਂ ਮੰਨਣੀ ਨਾ ਪੈਣ ਦੇਣੀ ਜਿਹੜਾ ਹੋ ਗਿਆ ਸੋ ਹੋ ਗਿਆ ਆ ਚੁੰਦਾ ਸਾਹਿਬ ਗੱਲ ਕਰਕੇ ਗਏ ਨੇ ਚੁੰਦਾ ਕਮੇਟੀ ਬਣੀ ਜੇ ਆਪਣੇ ਸਰਦਾਰ ਮਨਪਰੀ ਸਿੰਘ ਯਾਲੀ ਆਪਣੇ ਚੰਦੂ ਬਾਹਰਾ ਸਾਹਿਬ ਦੇ بیٹے ਸਰਦਾਰ ਹਰਿੰਦਰਪਾਲ ਸਿੰਘ ਚੰਦੂ ਬਾਜਰਾ ਅਸੀਂ ਸਾਰੇ ਉਸ ਕਮੇਟੀ ਦੇ ਮੈਂਬਰ ਸੀ ਚੁੰਦਾ ਸਾਹਿਬ ਤੁਸੀਂ ਤਾਂ ਇੱਥੇ ਆਏ ਨਹੀਂ ਯਾਲੀ ਜੀ ਵੀ ਇੱਥੇ ਆਏ ਨਹੀਂ ਜੈਦਰ ਜੀ ਨੂੰ ਪਤਾ ਪੱਲੇਵਾਲਾ ਆਠਾ ਸਾਹਿਬ ਦੇ ਆਪਾਂ ਉਸ 6ਵੇਂ ਪਾਤਸ਼ਾਹ ਜੀ ਦੇ ਗੁਰੂ ਗੁਰਦੁਆਰਾ ਸਾਹਿਬ ਕੱਠੇ ਹੋਏ ਸੀ ਜੈਦਰ ਜੀ ਤੁਹਾਨੂੰ ਯਾਦ ਹੋਣਾ ਇੱਕ ਸੰਗਤ 'ਚੋਂ ਜੈਦਰ ਉੱਠ ਕੇ ਖੜਾ ਹੋਇਆ ਜੇ ਮੇਰੇ ਖਿਆਲ ਸ਼ਾਇਦ ਇੱਥੇ ਹੋਣਗੇ ਉਹਨੇ ਕੀ ਸਵਾਲ ਕੀਤਾ ਕਹਿੰਦਾ ਦੱਸੋ ਪਹਿਲਾਂ ਸਾਨੂੰ ਸਾਡੀ ਰਾਜਧਾਨੀ ਕਿੱਥੇ ਗਈ ਅਸੀਂ ਕਿਹਾ ਰਾਜਧਾਨੀ ਤਾਂ ਸ਼ਾਇਦ ਚੰਡੀਗੜ੍ਹ ਦੀ ਗੱਲ ਕਰਦੇ ਹੋਣਗੇ ਤੇ 10 20 ਸੈਕਿੰਡ ਤੱਕ ਸਾਰੇ ਚੁੱਪ ਰਹੇ ਕਹਿੰਦਾ ਨਹੀਂ ਚੰਡੀਗੜ੍ਹ ਦੀ ਗੱਲ ਨਹੀਂ ਕਰਦਾ ਸਾਡੀ ਰਾਜਧਾਨੀ ਬਸ ਸੀ ਇੱਥੇ ਹਿਸ਼ਾਰਪੁਰ ਦੀ ਦੱਸੋ ਉਹ ਵੀ ਲੈ ਗਏ ਮਤਲਬ ਕਹਿੰਦੇ ਇਹਨਾਂ ਦਾ ਢਿੱਡ ਨਹੀਂ ਭਰਿਆ ਸਾਰੀ ਪੰਜਾਬ ਦੀ ਟ੍ਰਾਂਸਪੋਰਟ ਇਕੱਠੀ ਕਰ ਲਈ ਮੈਂ ਉਸ ਜੈਦਾਦ ਸਾਹਿਬ ਦੀ ਗੱਲ ਕਰਦਾ ਮੈਨੂੰ ਯਾਦ ਆਉਂਦੀ ਹੈ ਹਰ ਵੇਲੇ ਅਸੀਂ ਉਹਦਾ ਜ਼ਿਕਰ ਕਰਦੇ ਹਾਂ ਛੋਟੇਪਰ ਸਾਹਿਬ ਇਹ ਦੇਖੋ ਸਰਕਾਰਾਂ ਬਣਦੀਆਂ ਨੇ ਕੋਈ ਪੈਸੇ ਇਕੱਠੇ ਕਰਨ ਨੂੰ ਸਰਕਾਰ ਚਾਉਂਦੇ ਆਪਾਂ ਜ਼ਮੀਨ ਜਾਇਦਾਦ ਵੜਾਉਣ ਨੂੰ ਆਉਂਦੇ ਆ ਨਹੀਂ ਕੋਈ 2 ਨੰਬਰ ਦਾ ਕੰਮ ਕਰਦਾ ਨਹੀਂ ਚਿੱਟਾ ਵਿਕਿਆ ਸਾਡੇ ਤੇ ਮੋਹਰ ਲੱਗੀ ਦੱਸੋ ਸਾਨੂੰ ਸ਼ਰਮ ਆਉਂਦੀ ਸੀ ਆਪਣੀ ਜੋ ਨੀਲੀ ਪੱਗ ਬੰਨ੍ਹਦੇ ਪਿੰਡਾਂ ਜਾਂਦੇ ਸੀ ਲੋਕ ਸਾਡੇ ਵੱਲ ਦੇਖਦੇ ਸੀ ਇਹ ਵੀ ਚਿੱਟਾ ਵੇਚਦੇ ਨੇ ਇਹ ਵੀ ਗੋਲਕ ਚੋੜਦੇ ਅੱ비 ਵੀ ਜ਼ਗੀਰ ਕੌਰ ਜੀ ਬੈਠੇ ਆ ਉਹ ਗੱਲਾਂ ਜੇ ਆਪਣਾ ਝਗਾ ਚੱਕੀਏ ਤੇਡ ਆਪਣਾ ਨੰਗਾ ਹੁੰਦਾ ਹੈ ਲੇਕਿਨ ਅਕਾਲੀਆਂ ਨੂੰ ਗੋਲਕਚੋਰ ਵੀ ਆਖਿਆ ਗਿਆ ਦੱਸੋ ਕੋ ਗੱਲ ਹੈ ਇਹ ਸਾਡਾ ਸਿਧਾਂਤ ਆ ਇਹ ਸਾਡਾ ਫਲਸਫਾ ਇਹ ਸਾਡੀਆਂ ਰਵੈਤਾਂ ਇਹ ਸਾਡੀਆਂ ਪਰੰਪਰਾਵਾਂ ਤੇ ਕਿਹਨੇ ਰੋਲੀਆਂ ਕਿਹਨੇ ਇਹਨਾਂ ਨੂੰ ਅਖੌਂ ਦੇ ਕੀਤਾ ਬਹੁਤ ਮਹਾਨ ਇਤਿਹਾਸ ਹੈ ਅਕਾਲੀ ਦਲ ਦਾ ਤੇ ਬਾਕੀ ਗੱਲਾਂ ਤੁਸੀਂ ਸਾਰੀਆਂ ਜਾਣਦੇ ਹੋ ਹੁਣ ਜੇ ਆਪਾਂ ਅਕਾਲ ਤਖਤ ਸਾਹਿਬ ਦੀ ਗੱਲ ਕਰੀਏ ਮੇਰੇ ਖਿਆਲ ਨਾਲ ਸ਼ਾਇਦ ਛੇਵੇਂ ਪਾਤਸ਼ਾਹ ਜੀ ਦਾ ਗੁਰਗੱਦੀ ਦਿਵਸ ਵੀ ਹੈਗਾ ਜੀ ਵੀਜੀ ਤੁਸੀਂ ਤਾਂ ਸਾਡੀ ਹਿਸਟਰੀ ਜਾਣਦੇ ਹੋ ਜਿਆਦੀ ਹਰਪੀ ਸਿੰਘ ਜੀ ਬੈਠੇ ਆ ਆਪਾਂ ਕਥਾ ਸੁਣੀ ਅੱਜ ਮੰਜੀ ਸਾਹਿਬ ਤੋਂ ਉਹਨਾਂ ਨੇ ਗੱਲ ਕੀਤੀ ਪੰਜ ਪਿਆਲੇ ਪੰਜ ਪੀਰ ਛਤੰ ਪੀਰ ਬੈਠਾ ਗੁਰਪਾਰੀ ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ ਚੱਲੀ ਪੀੜੀ ਛੋਟੀਆਂ ਰੂਪ ਵਿਖਾਵਨ ਵਾਰਾ ਵਾਰੀ ਦਲ ਪੰਚਨ ਗੁਰਸੂਰਮਾ ਬੜ ਯੋਧਾ ਬਹੁਤ ਪਰਪਕਾਰੀ ਇਹ ਛੇਵੇਂ ਪਾਤਸ਼ਾਹ ਜੀ ਦਾ ਅੱਜ ਗੁਰਗੱਦੀ ਦੇ ਵਸਿਆ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਤੇ ਸਾਰੇ ਪੰਥ ਨੇ ਪ੍ਰਵਾਨ ਕਰ ਲਿਆ ਠੀਕ ਆ ਅੱਜ ਫੇਰ ਕਹਿੰਦੇ ਆ ਪ੍ਰੈਸ ਵਾਲੇ ਬੈਠੇ ਆ ਤੁਹਾਡੇ ਧੰਨਵਾਦੀ ਆ ਸਾਰੇ ਜਿੰਨੇ ਵੀ মিডিਆ ਆਇਆ ਅਸੀਂ ਕਹਿੰਦੇ ਆ ਬੈਠੇ ਨੇ ਢਾਡੀ ਸਿੰਘ ਕਬੀਸ਼ਰ ਸਿੰਘ ਇਹ ਕਹਿੰਦੇ ਨੇ ਜਿਆਨੀ ਹਰਪ੍ਰੀਤ ਸਿੰਘ ਜੀ ਹੁਕਮਨਾਮੇ ਨਰਮ ਸਿਗੇ ਨਰਮ ਸੀ ਅਸੀਂ ਵੀ ਕਹਿੰਦੇ ਆ ਨਰਮ ਸੀ ਪਰ ਦੱਸੋ ਜਿਨ੍ਹਾਂ ਤੋਂ ਨਰਮ ਵੀ ਨਹੀਂ ਮਨ ਹੋਏ ਉਹ ਕੀ ਕਰਨਗੇ ਦੱਸੋ ਉਹ ਕੋਈ ਆਪਣੇ ਸਿਧਾਂਤ ਤੇ ਪੈਰਾ ਦੇ ਸਕਣਗੇ ਕਿ ਆਪਣੀਆਂ ਰਵੈਤਾਂ ਨੂੰ ਚੈਮ ਰੱਖਣਗੇ ਕੀ ਆਖਿਆ ਸੀਗਾ ਕੋਈ ਨਹੀਂ ਆਖਿਆ ਉਹਨਾਂ ਨੂੰ ਕਿ ਥਮਲੇ ਨਾ ਬੰਧੋ ਰਸੇ ਨਾ ਰਸਾ ਪਾਓ ਤੇ ਗਲ ਵਿੱਚ ਫੱਟਾ ਪਾਓ ਕੋਈ ਨਹੀਂ ਆਖਿਆ ਛੋਟੇਪੁਰ ਸਾਹਿਬ ਕਹਿ ਕੇ ਗਏ ਆ ਅਕਾਲੀ ਭੂਲਾ ਸਿੰਘ ਦਾ ਅਵਾਰਡ ਦਿੱਤਾ ਹੈ ਜਾਨੀ ਹਰਪ੍ਰੀਤ ਸਿੰਘ ਨੂੰ ਪੰਜਾਬ ਵਿੱਚ ਪ੍ਰਦੇਸ਼ਾਂ ਵਿੱਚ ਕਿਸੇ ਨੇ ਨਹੀਂ ਆਖਿਆ ਅਕਾਲੀ ਫੂਲਾ ਸਿੰਘ ਆ ਕਿਉਂ ਕਿ ਕੋੜੇ ਮਾਰੋ ਜਾਂ ਇਹਨਾਂ ਨੂੰ ਵੱਡੀ ਤੋਂ ਵੱਡੀ ਸਜ਼ਾ ਦਿਓ ਅਸੀਂ ਇਹ ਵੀ ਮੰਨਣ ਨੂੰ ਤਿਆਰ ਨਹੀਂ ਦੱਸੋ ਫਿਰ ਅਸੀਂ ਪੰਥ ਦੇ ਆਗੂ ਕਿਵੇਂ ਬਣ ਸਕਦੇ ਆ ਜਿਹੜੀ ਤਾਂ ਸਾਨੂੰ ਧਾਰਮਿਕ ਸੇਵਾ ਮਿਲ ਗਈ ਅਸੀਂ ਉਹ ਮੰਨ ਲਈ ਤੇ ਜਿਹੜੀ ਦੂਜੀ ਸੇਵਾ ਸੀਗੀ ਉਹ ਉਹ ਕਹਿੰਦੇ ਨਹੀਂ ਜੀ ਇਹ ਤਾਂ ਗਰੰਟੀ ਨਹੀਂ ਤੁਸੀਂ ਦੱਸੋ ਸਿੰਘ ਸਬਾਨ ਦਾ ਅੰਦਰ ਅਦਰ ਕੋਈ ਕਰ ਸਕਦਾ ਅਸੀਂ ਇਹਨਾਂ ਨੂੰ ਮੰਨਦੇ ਆ ਸਿੰਘ ਸਬਾਨ ਨੂੰ ਕਿ ਤਖਤ ਸਬਾਨਾ ਦੇ ਪਹਿਰੇਦਾਰ ਨੇ ਇਹ ਜੋ ਹੁਕਮ ਦਿੰਦੇ ਨੇ ਉਹ ਗੁਰੂ ਸਾਹਿਬ ਦਾ ਹੁਕਮ ਆਉਂਦਾ ਆਪਾਂ ਸਿਰ ਨਵਾ ਕੇ ਇਸ ਗੱਲ ਨੂੰ ਮੰਨਦੇ ਆ ਇਹ ਕਹਿੰਦੇ ਸਾਡੇ ਦਾ ਮਤ ਹੈ ਤੇ ਆ ਇਹ ਤਾਂ ਗਰੰਥੀ ਨੇ ਇਹਨਾਂ ਦੀ ਗੱਲ ਕਿਉਂ ਮੰਦੀਏ ਤਾਂ ਫਿਰ ਜਿਵੇਂ ਦੱਸ ਕੇ ਗਏ ਨੇ ਚੰਦੂ ਬਾਜਰਾ ਸਾਹਿਬ ਕੋਈ ਕਦੀ ਸੁਣਿਆ ਕਿ ਹੁਕਮਨਾਮੇ ਹੋਏ ਹੋਣ ਤੇ ਮੁੜ ਕੇ ਪਰਿਸ਼ਵਤ ਮੁਖਸਰ ਦੀ ਪੁਇਤਰ ਧਰਤੀ ਤੇ ਜਿੱਥੇ 40 ਮੁਕਤਿਆਂ ਦੀ ਗੱਲ ਕਰਨੀ ਸੀ ਉਥੇ ਹੱਥ ਖੜੇ ਕਰਾਏ ਕਿ ਇਹ ਜਿਹੜਾ ਫਕਰੇ ਕੌਮ ਆ ਇਹ ਵਾਪਸ ਹੋਣਾ ਚਾਹੀਦਾ ਸ਼ਰਿਆਮ ਜਿਹੜੇ ਹੁਕਮਨਾਮੇ ਪਬਲੀਕਲੀ ਚੈਲੰਜ ਕੀਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਤੇ ਸਾਤਸੰਗਤ ਜੀ ਆਪਾ ਖੜੇ ਕਿੱਥੇ ਆਂ ਦੱਸੋ ਤੇ ਫੇਰ ਵੋਟਾਂ ਕਿਉਂ ਪਾਉਣ ਸਾਨੂੰ ਅਸੀਂ ਬੜਾ ਕਿਹਾ ਚਲੋ 2017 ਚ ਆ ਸਾਰੀ ਲੀਡਰਸ਼ਿਪ ਬੈਠੀ ਆ ਉਦੋਂ ਕਿਹਾ 3 ਸਾਲ ਜੀ ਦੱਸ ਕੇ ਗਏ ਨੇ ਕਿ ਭਾਈ ਤੁਸੀਂ ਪ੍ਰਧਾਨਗੀ ਛੱਡ ਦਿਓ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਪ੍ਰਧਾਨ ਬਣਾ ਦਿਓ ਕਿ ਕਿ ਇਹ ਔਖੀ ਗੱਲ ਸੀ ਪ੍ਰਧਾਨਗੀ ਛੱਡ ਛੱਡ ਕੇ ਆਪਣੇ ਪਿਤਾ ਜੀ ਨੂੰ ਦੇਣੀ ਸੀ ਚਲੋ ਜਿਵੇਂ ਦਾ ਸਮਾ ਸੀਗਾ ਉਹ ਵੀ ਨਹੀਂ ਮੰਨੇ ਤੇ ਫੇਰ 17 ਲੰਗੀ ਬਾਈ ਆ ਗਈ ਬਾਈ ਲੰਗੀ ਬਾਈ ਤੋਂ ਬਾਅਦ ਝੁੰਦਾ ਕਮੇਟੀ ਬਣੀ ਚੋਂਦਾ ਕਮੇਟੀ ਚ ਕੀ ਗੱਲਾਂ ਸੀ ਮੁੱਖ ਤੌਰ ਤੇ ਜਿਦੋਂ ਕਮੇਟੀ ਦੀ ਰਿਪੋਰਟ ਪਬਲਿਕ ਹੋਈ ਪੜ ਲਿਓ ਜਿਹੜਾ ਅਜੈਂਡਾ ਹੋਣ ਬਣਾਉਣ ਲੱਗੇ ਆ ਸ਼੍ਰੋਮਣੀ ਅਕਾਲੀ ਦਲ ਦਾ ਉਹ ਸਾਰਾ ਚੋਂਦਾ ਕਮੇਟੀ ਤੇ ਨਿਰਪਰ ਹੋਊਗਾ ਉਹਦਾ ਜਿਹੜਾ ਆਧਾਰ ਚੋਂਦਾ ਕਮੇਟੀ ਆਊਗੀ ਕੀ ਗੱਲਾਂ ਸੀ ਉਸ ਕਮੇਟੀ ਚ ਪਹਿਲੀ ਗੱਲ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵਿੱਚ ਤਬਦੀਲੀ ਕਰੋ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਕਰੋ ਨਵੀਂ ਜਿਹੜੀ ਸਾਫ਼ ਸੁਥਰੀ ਨੇਕ ਇਮਾਨਦਾਰ ਸੱਚੀ ਸੁੱਚੀ ਲੀਡਰਸ਼ਿਪ ਅਗੇ ਲੈ ਕੇ ਆਓ ਜਿਹੜੇ ਨਿਜ ਪ੍ਰਸਤ ਨਾ ਹੋਣ ਜਿਹੜੇ ਪੰਥ ਪ੍ਰਸਤ ਹੋਣ ਪਹਿਲੀ ਗੱਲ ਸੀ ਦੂਜੀ ਗੱਲ ਅਕਾਲ ਤਖਤ ਸਾਹਿਬ ਜਾਓ ਖਿਮਾ ਮੰਗੋ ਤੁਸੀਂ ਬਹੁਤ ਵੱਡੀਆਂ ਭੁੱਲਾਂ ਕੀਤੀਆਂ ਨੇ ਤੁਹਾਨੂੰ ਕਰੜੀ ਸਜ਼ਾ ਲੱਗਣੀ ਚਾਹੀਦੀ ਹੈ ਸਜ਼ਾ ਭੁਗਤੋ ਜਾ ਕੇ ਉਸ ਛੇਵੇਂ ਪਾਸਜ ਦੇ ਸਥਾਨ ਤੋਂ ਮੇਰੀ ਪੀੜੀ ਦੇ ਮਾਲਕ ਤੋਂ ਤੇ ਫੇਰ ਤੁਹਾਨੂੰ ਸ਼ਾਇਦ ਸੰਗਤ ਤੁਹਾਨੂੰ ਪ੍ਰਮਾਨ ਕਰ ਲਵੇ ਦੋ ਗੱਲਾਂ ਬਾਕੀ ਉਹ ਹੋਰ ਬਹੁਤ ਕੁਛ ਹੈ ਉਸ ਰਿਪੋਰਟ ਚ ਦੱਸੋ ਕਿਹੜੀ ਗੱਲ ਮੰਨੀ ਆ ਨਹੀਂ ਮੰਨੀ ਠੀਕ ਆ ਇਹਨਾਂ ਨੇ ਰਿਪੋਰਟ ਸੌਂਪਤੀ ਪੁੰਦਰ ਸਾਹਿਬ ਨੇ ਕਿਹਾ ਮੰਨ ਲਈ ਜੀ ਸਾਰਾ ਕੁਝ ਕਰ ਲਿਆ ਇੱਦੇ ਵੱਡੇ ਵੱਡੇ ਲੀਡਰ ਜਦੋਂ ਝੂਠ ਬੋਲਣ ਤੇ ਜਥੇਬੰਦੀ ਦਾ ਕੀ ਹਾਲ ਹੋਊਗਾ ਦੱਸੋ ਜੀ ਇਜਾ ਵੱਡਾ ਲੀਡਰ ਹੋਵੇ ਉਹ ਕਵੇ ਕਿ ਚੁੰਦਾ ਕਮੇਟੀ ਮੰਨ ਲਈ ਲਾਗੂ ਕਰ ਦਿਆਂਗੇ ਨਾ ਮੰੰਦੀ ਨਾ ਪੜੀ ਲਾਗੂ ਕਿਥੋਂ ਕਰਨੀ ਸੀ ਤੇ ਫੇਰ 24 ਆ ਗਈ ਸਾਧ ਸੰਗਤ ਜੀ 24 ਜੋ ਹਾਲ ਹੋਇਆ ਤੁਹਾਡੇ ਸਾਹਮਣੇ ਹੀ ਹੈ ਦੇਖੋ ਸਾਡੇ ਦਿਲ ਚ ਪੰਥ ਦਾ ਦਰਦ ਆ ਅਸੀਂ ਕਿਸੇ ਨੇ ਨਹੀਂ ਜਾਨੀ ਹਰਪ੍ਰੀਤ ਸਿੰਘ ਜੀ ਨੂੰ ਕਿਹਾ ਕਿ ਸਾਡੇ ਨਾਮ ਫਸੀਲ ਤੋਂ ਜਾਰੀ ਕਰ ਦਿਓ ਠੀਕ ਹੈ ਬੜੇ ਸਿਆਣੇ ਸੀਗੇ ਪੰਜੇ ਸਿੰਘ ਸਹਿਬਾਨ ਤੁਸੀਂ ਸੋਚੋ ਇਹ ਜਾਣਦੇ ਨੇ ਅਮਰੀਕਾ ਗਿਆਨੀ ਹਰਪ੍ਰੀਤ ਸਿੰਘ ਜੀ ਸਾਰਾ ਅਮਰੀਕਾ ਗਿਆਨੀ ਹਰਪ੍ਰੀਤ ਸਿੰਘ ਨੂੰ ਬਾਜਾ ਮਾਰਦਾ ਸਾਰਾ ਅਮਰੀਕਾ ਸਾਰਾ ਇੰਗਲੈਂਡ ਗਿਆਨੀ ਰਕਬੀਰ ਸਿੰਘ ਜੀ ਨੂੰ ਬਾਜਾ ਮਾਰਦਾ ਹੈ ਗਿਆਨੀ ਸੁਲਤਾਨ ਸਿੰਘ ਜੀ ਨੂੰ ਬਾਜਾ ਮਾਰਦਾ ਹੈ ਅਸੀਂ ਹੁਣ ਜਾ ਕੇ ਆਏ ਆ ਇੰਗਲੈਂਡ ਤੇ ਕੈਨੇਡਾ ਸਾਰੀਆਂ ਸੰਗਤ ਜਟ ਕੇ ਅਕਾਲ ਤਖਤ ਸਾਹਿਬ ਦੇ ਨਾਲ ਖੜੀਆਂ ਪੰਜ ਪੰਜ ਮੈਂਬਰੀ ਪੰਥ ਜਿਹੜੀ ਭਰਤੀ ਕਮੇਟੀ ਉਹਦੇ ਨਾਲ ਖੜੀਆਂ ਬੜੀ ਆਸ ਆ ਪੰਥ ਨੂੰ ਇਸ ਪੰਜ ਮੈਂਬਰੀ ਪੰਥ ਜਿਹੜੀ ਭਰਤੀ ਕਮੇਟੀ ਤੋਂ ਲੇਕਿਨ ਦੂਜਾ ਸਿੰਘ ਸਾਹਿਬ ਗਿਆਨੀ ਗੁਰਵਜਨ ਸਿੰਘ ਤੁਸੀਂ ਸੁਣਿਆ ਹੀ ਹੈ ਜਿਹੜਾ ਸਿੰਘ ਸਾਹਿਬ ਉਹਨਾਂ ਦੀ ਗੱਲ ਮੰਨੇ ਉਹਨਾਂ ਦੀ ਜਿਹੜਾ ਹੁਕਮ ਤੇ ਆ ਉਹਦੀ ਕਰੇ ਪ੍ਰਬੰਧ ਕੀ ਉਹ ਬਹੁਤ ਚੰਗੇ ਆ ਜਿਹੜੇ ਪੰਥ ਦੀ ਗੱਲ ਕਹਣ ਉਹ ਮੜੇ ਆ ਦੱਸੋ ਗਿਆਨੀ ਜਿੰਦੇ ਨਾਲ ਕਹਿੰਦੀ ਹਰਪੀਤ ਸਿੰਘ ਜੀ ਦਾ ਜੋ ਸਲੂਕ ਕੀਤਾ ਕਦੀ ਕੋਈ ਬਰਦਾਸ਼ਤ ਕਰ ਸਕਦਾ ਕੋਈ ਐਦਾਂ ਦੇ ਇਲਜ਼ਾਮ ਆਪਾਂ ਕਿਸੇ ਤੇ ਲਾ ਸਕਦੇ ਆ ਜੋ ਇਹਦਾ ਇਹਨਾਂ ਦੇ ਇਲਜ਼ਾਮ ਲਾਏ ਤੇ ਤਿੰਦਾਂ ਨੂੰ ਪਾਸੇ ਕਰਤਾ ਤੇ ਸਾਰਾ ਪੰਥ ਇਹਨਾਂ ਦਾ ਸਤਿਕਾਰ ਕਰਦਾ ਹੈ ਇਹ ਫਰਕ ਆ ਉਹਨਾਂ ਦੀ ਸੋਚ ਵਿੱਚ ਤੇ ਪੰਥ ਦੀ ਪਾਵਨਾ ਵਿੱਚ ਹੁਣ ਆਪਾਂ ਕੀ ਕਰਨਾ ਹੈ ਦੇਖੋ ਬਾਕੀ ਯਾਲੀ ਜੀ ਨੇ ਤੇ ਆਪਣੇ ਸਿੰਘ ਸਾਹਿਬ ਨੇ ਗੱਲ ਤੋਂ ਨਾ ਕਰਨੀ ਹੈ ਤੁਹਾਨੂੰ ਬੇਨਤੀ ਕਰਨ ਆਏ ਆ ਗੱਲਾਂ ਬਹੁਤੇ ਸਮਝਣਾ ਹੈ ਨਹੀਂ ਦੇਖੋ ਕਿਤੇ ਕਿਤੇ ਕੌਮਾਂ ਦੇ ਇਤਿਹਾਸ ਵਿੱਚ ਸਮਾਂ ਇਦਾਂ ਦਾ ਆਉਂਦਾ ਹੈ ਜਦੋਂ ਆਪਾਂ ਸਾਰੇ ਵੱਖਰੇ ਵੱਖਰੇ ਹੋ ਜਾਂਦੇ ਆ ਆਪਣੀ ਸ਼ਕਤੀ ਘਟ ਜਾਂਦੀ ਹੈ ਮਿਸਲਾਂ ਦੀ ਗੱਲ ਵੀ ਆਪਾਂ ਜਾਣਦੇ ਆ ਲੇਕਿਨ ਫੇਰ ਸੰਗਤ ਫੈਸਲਾ ਕਰਦੀ ਹੈ ਕੀ ਫੈਸਲਾ ਕਰਦੀ ਹੈ ਕਿ ਪੰਥ ਦੀ ਚੜ੍ਹਵੀਂ ਕਲਾ ਕਿਵੇਂ ਹੋਊਗੀ ਅੱਜ ਇਹ ਫੈਸਲਾ ਤੁਸੀਂ ਕਰਨਾ ਹੈ ਅਸੀਂ ਤਾਂ ਆਪਣੀ ਜ਼ਿੰਮੇਵਾਰੀ ਨਿਭਾ ਦੇਣੀ ਹੈ ਅਸੀਂ ਕਿਸੇ ਨੇ ਕੁਝ ਨਹੀਂ ਮੰਗਣਾ ਅਸੀਂ ਚਾਹੁੰਦੇ ਹਾਂ ਗੁਰੂ ਸਾਹਿਬ ਦੀ ਕਿਰਪਾ ਦੇ ਸਦਕਾ ਜੋ ਸਾਨੂੰ ਜ਼ਿੰਮੇਵਾਰੀ ਮਿਲੀ ਹੈ ਕਿ ਪੰਥ ਨੂੰ ਪਰਵਾਨਿਤ ਲੀਡਰਸ਼ਿਪ ਮਿਲੇ ਉਹ ਆਗੂ ਮਰੇ ਆਉਣ ਜਿਹਨੂੰ ਸਾਰਾ ਸਿੱਖ ਜਗਤ ਜਿਹਦੇ ਨਾਲ ਜ਼ਰਾਮਦਈ ਹੋਵੇ ਜਿਹਦੇ ਨਾਲ ਤੁਰੇ ਤੇ ਫਿਰ ਕੋਈ ਦਿੱਲੀ ਦਰਬਾਰ ਕੋਈ ਸਰਕਾਰ ਕਦੀ ਵੀ ਪੰਥ ਦਾ ਕੋਈ ਨੁਕਸਾਨ ਨਹੀਂ ਕਰ ਸਕਦੀ ਇਹ ਆਪਾਂ ਨੂੰ ਯਕੀਨ ਹੈ ਪਰ ਹੋਣਾ ਕਿਵੇਂ ਆ ਹੋਣਾ ਤਾਂ ਆ ਕਿ ਜੈਦਾਦ सुरेंद्र ਸਿੰਘ ਜੀ ਭੁਲੇਵਾਰ ਰਾਠਾਵਰ ਕੇ ਬੱਦੇ ਇਦਾਂ ਦੇ ਆਗੂ ਆਪਾਂ ਮੋਹਰੇ ਲੈ ਕੇ ਆਈਏ ਜਿਨ੍ਹਾਂ ਨੇ ਨਿਸ਼ਕਾਮ ਸੇਵਾ ਕੀਤੀ ਹੈ ਜਿਨ੍ਹਾਂ ਨੂੰ ਕੋਈ ਆਪਣਾ ਸਵਾਰਥ ਨਹੀਂ ਕੋਈ ਆਪਣੀ ਲਾਲਸਾ ਨਹੀਂ ਕੋਈ ਇਹਨਾਂ ਨੇ ਕਾਰੋਬਾਰ ਨਹੀਂ ਬਣਾਉਣੇ ਇਹ ਸਿਆਸਤ ਹੁੰਦੀ ਹੈ ਭਲਾ ਕਰਨ ਦੀ ਸੇਵਾ ਕਰਨ ਦੀ ਇਨਸਾਨੀਅਤ ਦੀਆਂ ਕਦਰਾਂ ਕੀਮਤਾਂ ਤੇ ਪਹਿਰਾ ਦੇਣ ਦੀ ਤੇ ਜ਼ੁਲਮ ਪਾਪ ਅਤਿਆਚਾਰ ਦਾ ਮੁਕਾਬਲਾ ਕਰਨ ਲਈ ਜੇ ਅਸੀਂ ਉਹ ਸਾਰਾ ਉਹ ਗਲਤੀਆਂ ਅਸੀਂ ਗੁਨਾਹ ਕਰਨ ਲੱਪੇ ਫੇਰ ਸਾਡਾ ਸਿਆਸਤ ਵਿੱਚ ਆਉਣ ਦਾ ਕੋਈ ਅਰਥ ਨਹੀਂਗਾ ਇਸ ਲਈ ਤੁਹਾਨੂੰ ਅਖੀਰ ਚ ਬੇਨਤੀ ਕਰਨਾ ਚਾਹੁੰਦਾ ਕਿ ਇਹ ਦੁਆਬੇ ਦਾ ਜਿਵੇਂ ਦੱਸਿਆ ਬੀਬੀ ਜ਼ਗੀਰ ਕੌਰ ਜੀ ਨੇ ਸਭ ਤੋਂ ਇਕੱਲੇ ਦੁਆਬੇ ਦਾ ਨਹੀਂ ਪੰਜਾਬ ਦਾ ਸਭ ਤੋਂ ਪੜਿਆ ਲਿਖਿਆ ਜ਼ਿਲ੍ਹਾ ਹੈ ਹਸ਼ਿਆਰਪੁਰ ਦਾ ਸਾਰੇ ਤੁਸੀਂ ਨੌਕਰੀਆਂ ਵਿੱਚ ਵੀ ਬਹੁਤ ਵੱਡੇ ਪੱਦਰ ਤੇ ਤੁਸੀਂ ਫੌਜਾਂ ਵਿੱਚ ਵੀ ਸੇਵਾ ਕੀਤੀ ਹੈ ਅੰਕੜੇ ਕਢਾ ਲਓ ਸਭ ਤੋਂ ਜਿਆਦੇ ਪਰਸੈਂਟੇਜ ਜੇ ਕਿਸੇ ਜ਼ਿਲ੍ਹੇ ਦੇ ਆਪਣੀਆਂ ਦੇਸ਼ ਦੀਆਂ ਫੌਜਾਂ ਚ ਗਏ ਤੇ ਹਸ਼ਿਆਰਪੁਰ ਦੇ ਗਏ ਆ ਤੇ ਇਹ ਮਾਨ ਸਨਮਾਨ ਤੁਹਾਡੇ ਜ਼ਿਲ੍ਹੇ ਨੂੰ ਮਿਲਦਾ ਆਪਾਂ ਨੂੰ ਮਿਲਦਾ ਇਸ ਲਈ ਜੀਰੋ ਬਸੁਰਗੋ ਪਹਿਣੋ ਆਪਾਂ ਤਕੜੇ ਹੋ ਕੇ ਇਹ ਜਿਹੜਾ قافلہ ਭੰਡ ਜਾ ਰਿਹਾ ਜਿਸ ਪੰਜ ਮੈਂਬਰੀ ਕਮੇਟੀ ਤੋਂ ਸਮੂਚੇ ਪੰਥ ਨੂੰ ਨਹੀਂ ਮੈਂ ਵੀ ਕਹੂੰਗਾ ਆ ਮੀਡੀਆ ਬੈਠਾ ਹੈ ਪੰਜਾਬ ਨੂੰ ਵੀ ਆਸ ਹੈਗੀ ਹੈ ਪੰਜਾਬੀ ਦੇਖ ਰਿਹਾ ਹੁਣ ਬਦਲ ਕਿਹੜਾ ਮੋਰੇ ਆਉਣਾ ਹੈ ਕਿਹੜੇ ਕਿਹਨੂੰ ਹੁਣ ਅਸੀਂ ਚੁਣ ਕੇ ਭੇਜੀਏ ਉਹ ਆਗੂ ਜਿਹੜੇ ਪੰਜਾਬ ਦੀ ਜਿਹੜੇ ਜਜ਼ਬਾਤਾਂ ਦੀ ਤਰਜਮਾ ਨਹੀਂ ਕਰਨ ਤੁਹਾਡੀਆਂ ਆਸਾਂ ਤੇ ਖਰੇ ਉਤਰਨ ਤੇ ਜਿਨ੍ਹਾਂ ਨੂੰ ਆਪਣੀ ਕੋਈ ਲਾਲਸਾ ਨਾ ਹੋਵੇ ਆਪਣਾ ਕੋਈ ਸਵਾਰਥ ਨਾ ਹੋਵੇ ਉਹ ਲੀਡਰਸ਼ਿਪ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਹੁਣ ਆਪਣੇ ਬਣਾਉਣ ਜਾ ਰਹੇ ਆ ਇਸ ਭਰਤੀ ਮਹਿਮ ਦੇ ਰਹੇ ਹਾਂ ਸਵੈਸ ਲਈ ਬੇਨਤੀ ਆ ਤਕੜੇ ਹੋ ਕੇ ਇਸ ਭਰਤੀ ਵਿੱਚ ਆਪਣਾ ਯੋਗਦਾਨ ਪਾਓ ਤੇ ਆਪਾਂ ਪੰਥ ਨੂੰ ਇਸ ਪੰਮਲ ਪੂਸੇ ਚੋਂ ਕਢੀਏ ਉਹਨਾਂ ਨੂੰ ਦਸੀਏ ਇਤਿਹਾਸਕਾਰ ਲਿਖਦੇ ਨੇ ਸਾਧ ਸੰਗਤ ਜੀ ਗਿਆਨੀ ਹਰਪ੍ਰੀਤ ਸਿੰਘ ਜੀ ਦੱਸਣਗੇ ਜਿਨ੍ਹਾਂ ਸਿੱਖਾਂ ਨੇ ਹੁਕਮਨਾਮੇ ਮੰਦੇ ਨਹੀਂ ਕਦੀ ਵੈਸੇ ਹੋਇਆ ਨਹੀਂ ਇਤਿਹਾਸ ਵਿੱਚ ਕਿ ਸਿੱਖੀ ਹੁਕਮਨਾਮੇ ਨਾ ਮੰਨਣ ਹੁਕਮਨਾਮੇ ਤਾਂ ਹਿੰਦੂ ਪਰਿਵਾਰਾਂ ਨੇ ਮੰਨੇ ਮੁਸਲਮਾਨਾਂ ਨੇ ਮੰਨੇ ਸਾਰੀ ਸੰਗਤ ਨੇ ਮੰਨਦੇ ਅੱਜ ਜਿਹੜੇ ਪੰਥ ਦੇ ਆਪਣੇ ਆਪ ਨੂੰ ਆਗੂ ਅਖਵਾਉਂਦੇ ਆ ਕੋਈ ਹੁਕਮਨਾਮੇ ਨਹੀਂ ਮੰਨਦਾ ਏ ਉਹਨਾਂ ਨੇ ਸਿੱਖੀ ਨੂੰ ਬਦਵਾਵਾ ਦਿੱਤਾ ਉਹ ਸਿੱਖੀ ਤੋਂ ਪਾਸੇ हट ਗਏ ਇਸ ਲਈ ਆਪਣਾ ਸਭ ਦਾ ਫਰਜ਼ ਬਣਦਾ ਹੈ ਕਿ ਆਪਾਂ ਉਹਨਾਂ ਹੁਕਮਨਾਮਿਆਂ ਤੇ ਪੈੜਾ ਦਿੰਦੇ ਹੋਏ ਇੱਕ ਨਵੀਂ ਸਾਫ਼ ਸੁਥਰੀ ਸੱਚੀ ਨੇਕ ਦੂਰ ਦੇਸ਼ੀ ਵਾਲੀ ਲੀਡਰਸ਼ਿਪ ਆਪਾਂ ਇਸ ਜਿਹੜੀ ਭਰਤੀ ਚੋਂ ਲੈ ਕੇ ਆਈਏ ਜਿਹੜੀ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰੇ ਪੰਜਾਬ ਦੀ ਇਕਵਾਈ ਕਰੇ